Harff Punjabi ਨਾਲ ਜੁੜੇ ਸਭ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਵਿਦਿਆਰਥੀ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅਸੀਂ ਕਰ ਰਹੇ ਹਾਂ ਚੋਣਵੇਂ ਪੰਜਾਬੀ ਇਕਾਂਗੀ ਪੁਸਤਕ ਦਾ ਸਮੈਸਟਰ ਤੀਸਰੇ ਦੀ ਪੁਸਤਕ ਦੇ ਵਿੱਚੋਂ ਇਕਾਂਗੀ Sadhran। Sadhran ਇਕਾਂਗੀ ਦਾ ਲੇਖਕ ਕੇਵਲ ਧਾਲੀਵਾਲ ਹੈ ਤੇ ਇਹ ਇਕਾਂਗੀ ਬਹੁਤ ਹੀ ਇੱਕ ਆਮ ਜਾਂ ਕਰੰਟ ਵਿਸ਼ੇ ਤੇ ਲਿਖਿਆ ਗਿਆ ਹੈ, ਜਿਹੜਾ ਕਿ ਬਿਮਾਰੀ Aids ਦੀ ਬਿਮਾਰੀ ਦੇ ਬਾਰੇ ਹੈ ਕਿ Aids ਬਿਮਾਰੀ ਦੇ ਕੀ ਲੱਛਣ ਹੁੰਦੇ ਆ ਤੇ ਕੀ ਪ੍ਰੀਕਾਸ਼ਨਸ ਹੁੰਦੇ ਆ। ਇਹਦੇ ਬਾਰੇ ਲੇਖਕ ਨੇ ਬੜੇ ਨਾਟਕੀ ਢੰਗ ਨਾਲ ਸਾਨੂੰ ਇਸ ਇਕਾਂਗੀ ਰਾਹੀਂ ਜਾਣਕਾਰੀ ਦਿੱਤੀ ਹੈ। ਇਸ ਇਕਾਂਗੀ ਦੇ ਪਾਤਰਾਂ ਦੇ ਵਿੱਚ ਸਪਨਾ, ਵਿਕਾਸ, ਪ੍ਰਤਾਪ, ਕਿਰਨ ਤੇ ਪਾਲੀ, ਇਹ ਪੰਜ ਪਾਤਰ ਸਾਹਮਣੇ ਆਉਂਦੇ ਆ। ਇਸ ਤੋਂ ਇਲਾਵਾ ਨਾਟਕਕਾਰ ਖੁਦ ਵੀ ਮੰਚ ਤੇ ਆ ਕੇ ਸਮੇਂ-ਸਮੇਂ ਤੇ ਸਾਨੂੰ ਸਥਿਤੀਆਂ ਬਾਰੇ ਦੱਸਦਾ ਹੈ ਔਰ ਸੂਤਰਧਾਰ ਇੱਕ, ਸੂਤਰਧਾਰ ਦੋ ਤੇ ਸੂਤਰਧਾਰ ਤਿੰਨ ਤੇ ਸੂਤਰਧਾਰ ਚਾਰ ਇਕਾਂਗੀ ਦੇ ਅੰਤ ਵਿੱਚ ਆ ਕੇ ਸਾਨੂੰ Aids ਪ੍ਰਤੀ ਚੇਤਨ ਕਰਾਉਂਦੇ ਆ। ਦ੍ਰਿਸ਼ ਪਹਿਲਾ ਹੈ ਘਰ ਦਾ ਦ੍ਰਿਸ਼ ਹੈ, ਸਵੇਰ ਦਾ ਦ੍ਰਿਸ਼, ਜਿਸ ਦੇ ਵਿੱਚ ਦੋ ਪਾਤਰ ਸਪਨਾ ਤੇ ਉਸਦਾ ਪਤੀ ਵਿਕਾਸ ਬੈਠੇ ਗੱਲਾਂ ਬਾਤਾਂ ਕਰ ਰਹੇ ਨੇ ਤੇ ਉਹ ਨਾਲ ਨਾਲ ਖਬਰਾਂ ਪੜ੍ਹ ਰਹੇ ਨੇ, ਜਿਸ ਦੇ ਵਿੱਚ Aids ਨਾਲ ਸੰਬੰਧਿਤ ਖਬਰਾਂ ਨੇ ਤੇ ਉਹਦੇ ਬਾਰੇ ਵਿਕਾਸ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਐਚ ਆਈ we test ਕਰਾਉਂਦੇ ਰਹਿਣਾ ਚਾਹੀਦਾ ਹੈ, ਜਿਨ੍ਹਾਂ ਨੂੰ ਜਿਹੜੇ ਲੋਕ ਵੀ ਥੋੜੇ ਕੁਝ ਲੱਛਣ ਉਹਨਾਂ ਨੂੰ ਵੱਖਰੇ ਨਜ਼ਰ ਆਉਣ ਤੇ ਉਹਨਾਂ ਨੂੰ ਕਰਾ ਲੈਣਾ ਚਾਹੀਦਾ ਹੈ। ਤੇ ਸਪਨਾ ਗੱਲ ਬਦਲਦੀ ਹੋਈ ਕਹਿੰਦੀ ਹੈ ਕਿ ਰਾਤ ਨੂੰ ਗੁਆਂਢੀਆਂ ਨੇ ਉਹਨਾਂ ਨੂੰ ਆਪਣੇ ਘਰ ਖਾਣੇ ਤੇ ਬੁਲਾਇਆ ਹੈ। ਇਹ ਪਹਿਲੇ ਦ੍ਰਿਸ਼ ਵਿੱਚ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਪਰਿਵਾਰਕ ਨੇ, ਥੋੜੀਆਂ ਵਿਹਾਰਕ ਨੇ ਤੇ ਥੋੜੀਆਂ ਜਿਹੀਆਂ ਇੱਕ ਦੂਜੇ ਦੇ ਨਾਲ ਉਹ ਸਾਂਝੀਆਂ ਕਰਦੇ ਗੱਲਾਂ, ਦੂਜੇ ਦੇ ਘਰ ਜਿਹੜਾ ਇਨਵੀਟੇਸ਼ਨ ਆਇਆ ਉਹਦੇ ਬਾਰੇ 'ਚ। ਤੇ ਇਸ ਦੇ ਵਿੱਚ ਅਗਲਾ ਦ੍ਰਿਸ਼ ਜਿਹੜਾ ਹੈ ਉਹ ਗੁਆਂਢੀ ਪ੍ਰਤਾਪ ਤੇ ਕਿਰਨ ਦੇ ਘਰ ਦਾ ਹੈ। ਸਪਨਾ ਤੇ ਵਿਕਾਸ ਜਿਹੜੇ ਹਨ ਦੋਨੋਂ, ਉਹ ਖਾਣੇ ਤੇ ਜਾਂਦੇ ਆ ਤੇ ਖਾਣਾ ਉਹਨਾਂ ਦੇ ਘਰ, ਤੇ ਉੱਥੇ ਗੱਲਬਾਤ ਜਿਹੜੀ ਹੁੰਦੀ ਆ ਉਹ ਅੱਗੇ ਤੁਰਦੀ ਹੈ। ਇਸ ਗੱਲਬਾਤ ਦਾ ਵਿਸ਼ਾ ਹੈ ਕਿ ਵਿਕਾਸ ਦੱਸਦਾ ਕਿ ਉਹ ਬਹੁਤ ਰੁਝੇਵੇਂ ਆ ਉਹਨਾਂ ਦੇ ਤੇ ਉਹ ਹਰ ਵੇਲੇ ਇੱਕ ਰੁੱਝੇ ਹੋਣ ਕਰਕੇ ਇੱਕ ਦੂਜੇ ਦੀ ਗੁਆਂਢੀਆਂ 'ਚ ਖਬਰ ਵੀ ਨਹੀਂ ਲੈ ਸਕਦੇ। ਤੇ ਪ੍ਰਤਾਪ ਨਾਂ ਦਾ ਪਾਤਰ ਜਿਹੜਾ ਹੈ ਉਹ ਕਹਿੰਦਾ ਕਿ ਨਾਲ ਦੀ ਗਲੀ 'ਚ ਗੁਆਂਢੀ ਤਾਰਾ ਸਿੰਘ ਦੀ ਮੌਤ ਹੋਈ ਆ ਤੇ ਮੌਤ ਦਾ ਕਾਰਨ Aids ਹੈ। ਤੇ ਇਹ ਨਾਲ ਉਹ ਕਾਰਨ ਵੀ ਦੱਸਦਾ ਕਿ ਗਲਤ ਸੰਗਤ ਕਾਰਨ ਤਾਰਾ ਸਿੰਘ Aids ਦਾ ਸ਼ਿਕਾਰ ਹੋਇਆ ਸੀ। ਤੇ ਵਿਕਾਸ ਉਸ ਨੂੰ ਦੱਸਦਾ ਹੈ ਕਿ Aids ਦਾ ਕਾਰਨ ਵੱਡਾ ਜਿਹੜਾ ਹੈ ਇਹ ਇੰਜੈਕਸ਼ਨ ਦੀਆਂ ਸੂਈਆਂ ਦਾ ਜਿਹੜਾ ਹੈ ਉਹ ਦੂਸ਼ਿਤ ਜਿਹੜੀਆਂ ਹੁੰਦੀਆਂ ਉਹ ਇਸਤੇਮਾਲ ਕਰਨ ਨਾਲ ਵੀ ਹੋ ਜਾਂਦਾ, ਜਾਂ ਉਹਨੇ ਨਾਲ ਹੀ ਇੱਕ ਹਦਾਇਤ ਕੀਤੀ ਕਿ ਇੰਜੈਕਸ਼ਨ ਦੀਆਂ ਸੂਈਆਂ ਦਾ ਕੇਵਲ ਇੱਕ ਵਾਰ ਪ੍ਰਯੋਗ ਕਰਨਾ ਚਾਹੀਦਾ ਹੈ। ਤੇ ਤਾਰਾ ਸਿੰਘ ਜਿਹੜਾ ਜਿਹਦੀ ਮੌਤ ਹੋਈ ਸੀ ਉਹਦੇ ਬਾਰੇ ਵਿਕਾਸ ਜਾਂ ਪ੍ਰਤਾਪ ਗੱਲਬਾਤ ਕਰਦੇ ਹਨ ਕਿ ਲੋਕਾਂ ਦਾ ਉਹਦੇ ਨਾਲ ਬਹੁਤ ਮਾੜਾ ਵਿਵਹਾਰ ਸੀ, ਲੋਕ ਉਸਦੇ ਘਰ ਜਾਂਦੇ ਨਹੀਂ ਸਨ, ਉਸਨੂੰ ਕੋਈ ਪੁੱਛਦਾ ਗਿੱਛਦਾ ਨਹੀਂ ਸੀ, ਕਿਉਂਕਿ ਲੋਕਾਂ ਨੂੰ ਐਂ ਲੱਗਦਾ ਸੀ ਕਿ Aids ਦੀ ਬਿਮਾਰੀ ਨਾ ਹੋ ਜਾਵੇ ਇੱਕ ਦੂਜੇ ਦੇ ਪਕੜ ਵਿੱਚ ਆਉਣ ਨਾਲ। ਤੇ ਵਿਕਾਸ ਕਹਿੰਦਾ ਕਿ ਏਡਜ਼ ਨਹੀਂ ਹੁੰਦੀ, ਕਿੰਨਾ ਚੀਜ਼ਾਂ ਨਾਲ ਨਹੀਂ ਹੁੰਦੀ। ਉਹ ਦੱਸਦਾ ਹੈ ਕਿ ਸਾਂਝੇ ਕੱਪੜੇ ਪਾਉਣ ਨਾਲ ਨਹੀਂ ਹੁੰਦੀ, ਹੱਥ ਮਿਲਾਉਣ ਨਾਲ ਨਹੀਂ ਹੁੰਦੀ, ਇੱਕ ਪੈਨ ਜਾਂ ਪੈਨਸਲ ਇਸਤੇਮਾਲ ਕਰਨ, ਇਕੱਠੀ ਸਾਂਝੀ ਕਰਨ ਨਾਲ ਨਹੀਂ ਹੁੰਦੀ, ਜਾਂ ਇਕੱਠਾ ਬਾਥਰੂਮ, ਵਾਸ਼ਰੂਮ ਇਸਤੇਮਾਲ ਕਰਨ ਨਾਲ ਨਹੀਂ ਹੁੰਦੀ, ਮੱਖੀ ਜਾਂ ਮੱਛਰ ਜੇ ਏਡਜ਼ ਗ੍ਰਸਤ ਵਿਅਕਤੀ ਨੂੰ ਕੱਟ ਦੇਵੇ ਤੇ ਦੂਜੇ ਨੂੰ ਫਿਰ ਕੱਟ ਦੇਵੇ ਤੇ ਉਹਦੇ ਨਾਲ ਵੀ ਨਹੀਂ ਹੁੰਦੀ, ਤੇ ਏਡਜ਼ ਦੇ ਰੋਗੀਆਂ ਪ੍ਰਤੀ ਲੋਕਾਂ ਨੂੰ ਹਮਦਰਦੀ ਰੱਖਣੀ ਚਾਹੀਦੀ ਹੈ। ਇੱਥੇ ਉਹ ਜਿਹੜਾ ਵਿਕਾਸ ਹੈ, ਪ੍ਰਤਾਪ ਹੈ, ਸਪਨਾ ਹੈ ਤੇ ਉਹਦੀ ਪ੍ਰਤਾਪ ਦੀ ਪਤਨੀ ਕਿਰਨ ਹੈ, ਇਹ ਚਾਰੇ ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਦੇ ਹਨ। ਫਿਰ ਦ੍ਰਿਸ਼ ਤੀਸਰਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਵਿੱਚ ਪ੍ਰਤਾਪ ਨਾਮ ਦਾ ਪਾਤਰ, ਜਿਹੜਾ ਕਿ ਪਿਛਲੇ ਦ੍ਰਿਸ਼ ਦੇ ਵਿੱਚ ਜਿਸ ਦੇ ਘਰ ਵਿਕਾਸ ਤੇ ਉਸ ਦੀ ਪਤਨੀ ਜਾਂਦੇ ਹਨ, ਉਹ ਬਿਮਾਰ ਪੈ ਜਾਂਦਾ ਹੈ ਤੇ ਪਾਲੀ ਨਾਮ ਦਾ ਪਾਤਰ ਉਸ ਦਾ ਹਾਲ ਚਾਲ ਪੁੱਛਣ ਆਉਂਦਾ ਹੈ ਤੇ ਪ੍ਰਤਾਪ ਦੀ ਪਤਨੀ ਕਿਰਨ ਦੱਸਦੀ ਹੈ ਕਿ ਪ੍ਰਤਾਪ ਦੀ ਜਿਹੜੀ ਸਿਹਤ ਆ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਇਹਦੇ ਮੂੰਹ ਵਿੱਚ ਛਾਲੇ ਪੈ ਗਏ ਨੇ, ਦਸਤ ਆਉਂਦੇ ਆ, ਤਰੇਲੀਆਂ ਆਉਂਦੀਆਂ ਨੇ ਤੇ ਇਹ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦਾ ਹੈ। ਤੇ ਪਾਲੀ ਉਸ ਨੂੰ ਕਹਿੰਦਾ ਹੈ ਉਸ ਨੂੰ ਪ੍ਰਤਾਪ ਨੂੰ ਕਿ ਐਚ ਆਈ we test ਤੈਨੂੰ ਕਰਾ ਲੈਣਾ ਚਾਹੀਦਾ ਹੈ। ਇੱਥੇ ਵਿਕਾਸ ਲਿਖਿਆ ਗਿਆ ਗਲਤੀ ਨਾਲ, ਇੱਥੇ ਪ੍ਰਤਾਪ ਹੀ ਪੜੋ। ਪਾਲੀ ਪ੍ਰਤਾਪ ਨੂੰ ਕਹਿੰਦਾ ਹੈ ਕਿ ਤੂੰ ਐਚ ਆਈ we test ਕਰਾ ਲੈ। ਤੇ ਦ੍ਰਿਸ਼ ਤੀਸਰਾ ਫਿਰ ਸ਼ੁਰੂ ਹੁੰਦਾ, ਜਿਸ ਦ੍ਰਿਸ਼ ਚੌਥਾ ਆਏਗਾ। ਚੌਥੇ ਦ੍ਰਿਸ਼ ਦੇ ਵਿੱਚ ਨਾਟਕਕਾਰ ਦੁਆਰਾ ਪ੍ਰਤਾਪ ਦੀ ਹਾਲਤ ਦਾ ਜ਼ਿਕਰ। ਪ੍ਰਤਾਪ ਨੂੰ ਬੁਖਾਰ ਹੈ, ਖਾਂਸੀ ਹੈ, ਭਾਰ ਘਟਦਾ ਹੈ ਤੇ ਨਾਲ ਹੀ ਦੱਸਿਆ ਕਿ ਪ੍ਰਤਾਪ ਦੀ ਪਤਨੀ ਕਿਰਨ ਵੀ ਗਰਭਵਤੀ। ਇੱਕ ਦਿਨ ਕਿਰਨ ਤੇ ਸਪਨਾ ਦੀ ਮੁਲਾਕਾਤ ਦੱਸੀ ਗਈ ਹੈ ਤੇ ਕਿਰਨ ਦੀ ਮਾੜੀ ਸਿਹਤ ਬਾਰੇ ਸਪਨਾ ਪੁੱਛ ਪੜਤਾਲ ਕਰਦੀ ਹੈ। ਕਿਰਨ ਵੀ ਬਹੁਤ ਮਾੜੀ ਹੋ ਜਾਂਦੀ ਹੈ ਤੇ ਉਹਨੂੰ ਪੁੱਛਦੀ ਹੈ ਕਿ ਉਹ ਮਾੜੀ ਕਿਉਂ ਹੋਈ ਹੈ, ਤੇ ਉਹ ਦੱਸਦੀ ਹੈ ਕਿ ਉਹਨੂੰ ਘਰ ਦਾ ਕੰਮ ਬਹੁਤ ਕਰਨਾ ਪੈਂਦਾ, ਪਰ ਨਾਲ ਹੀ ਉਹ ਦੱਸਦੀ ਹੈ ਕਿ ਉਸ ਦੀ ਸਿਹਤ ਵੀ ਠੀਕ ਨਹੀਂ ਹੈ, ਜਿਸ ਕਰਕੇ ਉਹ ਮਾੜੀ ਹੋ ਗਈ। ਚੌਥੇ ਦ੍ਰਿਸ਼ ਵਿੱਚ ਡਾਕਟਰ ਤੇ ਪ੍ਰਤਾਪ ਦਾ ਵਾਰਤਾਲਾਪ ਦੱਸਿਆ ਗਿਆ ਹੈ। ਡਾਕਟਰ ਪ੍ਰਤਾਪ ਜਿਹੜਾ ਹੈ ਉਹ ਪ੍ਰਤਾਪ ਨੂੰ ਉਹਦੀ ਮਾੜੀ ਸਿਹਤ ਬਾਰੇ ਜਾਣ ਪੁੱਛਦਾ ਆ ਤੇ ਡਾਕਟਰ ਨੂੰ ਪ੍ਰਤਾਪ ਜਾਣਕਾਰੀ ਦਿੰਦਾ ਆ ਕਿ ਉਹ ਬਹੁਤ ਕਮਜ਼ੋਰ ਆ ਤੇ ਉਸ ਨੂੰ ਭੁੱਖ ਵੀ ਘੱਟ ਲੱਗਦੀ ਤੇ ਦੋਹਾਂ ਪਤੀ ਪਤਨੀ ਨੂੰ ਏਡਸ ਪੋਜ਼ਿਟਿਵ ਆ ਜਾਂਦਾ ਹੈ, ਜਿਸ ਕਰਕੇ ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਉਸ ਨੂੰ ਏਡਸ ਹੋ ਗਈ ਹੈ ਤੇ ਉਹਦੇ ਕਾਰਨ ਵੀ ਦੱਸਦਾ ਹੈ ਕਿ ਏਡਸ ਕਿੱਦਾਂ ਹੁੰਦੀ ਹੈ। ਉਹ ਡਾਕਟਰ ਦੱਸਦਾ ਹੈ ਕਿ ਕਿਸੇ ਅਣਜਾਣ ਵਿਅਕਤੀ ਨਾਲ ਸਰੀਰਕ ਸੰਬੰਧ ਬਣਾਉਣ ਨਾਲ, ਐਚ ਆਈ ਵੀ ਇਨਫੈਕਟਡ ਖੂਨ ਨਾਲ ਵੀ ਕਿਸੇ ਵਿਅਕਤੀ ਨੂੰ ਏਡਸ ਹੋ ਸਕਦੀ। ਇਸ ਤੋਂ ਬਾਅਦ ਅਗਲੇ ਦ੍ਰਿਸ਼ ਦੇ ਵਿੱਚ ਨਾਲ ਦੱਸਿਆ ਕਿ ਪਤੀ ਜਦੋਂ ਪਤਨੀ ਨਾਲ ਇਸ ਤਰ੍ਹਾਂ ਸਰੀਰਕ ਸੰਬੰਧ ਬਣਾਉਂਦਾ ਹੈ ਤੇ ਗਰਭ ਵਿੱਚ ਪਲ ਰਹੇ ਬੱਚੇ ਉੱਤੇ ਵੀ ਇਸ ਦਾ ਪ੍ਰਭਾਵ ਪੈ ਜਾਂਦਾ ਹੈ ਤੇ ਉਸ ਨੂੰ ਵੀ ਏਡਸ ਹੋ ਸਕਦੀ ਹੈ।
ਕਿਰਨ ਦੁਆਰਾ ਆਪਣੇ ਪਤੀ ਪ੍ਰਤਾਪ ਉੱਪਰ ਗੁੱਸਾ ਜ਼ਾਹਰ ਕਰਦੀ ਹੈ ਤੇ ਦੁੱਖ ਵੀ ਜ਼ਾਹਰ ਕਰਦੀ, ਕਿਉਂਕਿ ਕਿਰਨ ਦਾ ਪਤੀ ਪ੍ਰਤਾਪ ਡਰਾਈਵਰ ਹੈ ਤੇ ਉਸ ਨੂੰ ਬਾਹਰ ਰਹਿਣਾ ਪੈਂਦਾ ਸੀ ਤੇ ਪ੍ਰਤਾਪ ਦਾ ਇੱਕ ਮਿੱਤਰ ਸੁਰਜੀਤ ਉਸ ਨੂੰ ਗਲਤ ਆਦਤਾਂ ਦਾ ਸ਼ਿਕਾਰ ਬਣਾ ਲੈਂਦਾ ਸੀ। ਪਹਿਲਾਂ ਉਸਨੇ ਨਸ਼ੇ ਲਾਏ ਉਸ ਨੂੰ, ਫਿਰ ਵੱਖ-ਵੱਖ ਔਰਤਾਂ ਨਾਲ ਸਰੀਰਕ ਸੰਬੰਧ ਬਣਾਉਣ ਦਾ ਉਸ ਨੂੰ ਮੌਕਾ ਦਿੱਤਾ, ਜਿਸ ਦੇ ਸਿੱਟੇ ਵਜੋਂ ਉਸ ਨੂੰ ਏਡਸ ਹੋ ਗਈ। ਅਗਲੇ ਦ੍ਰਿਸ਼ ਦੇ ਵਿੱਚ ਪ੍ਰਤਾਪ ਬਾਰੇ ਨਾਟਕਕਾਰ ਦਾ ਵਿਚਾਰ ਹੈ ਕਿ ਜੇਕਰ ਉਹ ਸਮੇਂ ਸਿਰ ਆਪਣੀ ਸਿਹਤ ਸੰਭਾਲ ਲੈਂਦਾ, ਘਰ ਪਰਿਵਾਰ ਦੀਆਂ ਸੱਧਰਾਂ ਬਾਰੇ ਸੋਚ ਲੈਂਦਾ। ਪ੍ਰਤਾਪ ਦੀ ਮੌਤ ਤੋਂ ਬਾਅਦ ਸਪਨਾ ਨੇ ਕਿਰਨ ਨੂੰ ਘਰ ਵੜਨਾ ਬੰਦ ਕਰ ਦਿੱਤਾ ਤਾਂ ਜੋ ਉਸ ਤੋਂ ਏਡਸ ਨਾ ਹੋ ਜਾਵੇ। ਵਿਕਾਸ ਨੇ ਸਮਝਾਇਆ ਕਿ ਏਡਸ ਨਹੀਂ ਹੁੰਦੀ ਕਿਸੇ ਦੇ ਗਲੇ ਲੱਗਣ ਨਾਲ, ਭਾਂਡੇ ਵਰਤਣ ਨਾਲ, ਇਹ ਛੂਤ ਦੀ ਬਿਮਾਰੀ ਨਹੀਂ ਹੈ। ਨਾਟਕਕਾਰ ਅਨੁਸਾਰ ਕਿਰਨ ਦੀ ਵੀ ਮੌਤ ਹੋ ਜਾਂਦੀ ਹੈ, ਕਿਉਂ ਜੋ ਆਪਣੇ ਪਤੀ ਦੀਆਂ ਗਲਤੀਆਂ ਦਾ ਇਵਜ਼ਾਨਾ ਉਸ ਨੂੰ ਭੁਗਤਣਾ ਪੈਂਦਾ ਹੈ। ਵੱਖ-ਵੱਖ ਸੂਤਰਧਾਰ ਲੇਖਕ ਦੇ ਉਦੇਸ਼ ਦਾ ਪ੍ਰਚਾਰ ਕਰਦੇ ਹਨ। ਉਹ ਐਚ I we AIDS ਬਾਰੇ ਦੱਸਦੇ ਹਨ। ਉਹ ਦੱਸਦੇ ਹਨ, ਖੂਨ ਸਾਨੂੰ ਜਦੋਂ ਵੀ ਲੈਣਾ ਪਵੇ, ਸਾਨੂੰ ਪ੍ਰਮਾਣਿਤ ਬਲੱਡ ਬੈਂਕਾਂ ਤੋਂ ਲੈਣਾ ਚਾਹੀਦਾ ਹੈ, ਤਾਂ ਜੋ ਉੱਥੇ ਖੂਨ ਦਾ ਪਹਿਲਾਂ ਟੈਸਟ ਹੋ ਜਾਂਦਾ ਕਿ ਇਹਦੇ ਵਿੱਚ ਐਚ I we AIDS ਦੇ ਕੋਈ ਲੱਛਣ ਤਾਂ ਨਹੀਂ, ਵਿਅਕਤੀ ਜਿਸ ਦਾ ਖੂਨ ਲਿਆ ਜਾ ਰਿਹਾ ਉਸ ਵਿੱਚ। ਕਿਸੇ ਵੀ ਦੂਸਰੇ ਵਿਅਕਤੀ ਦੀ ਸੂਈ, ਇੰਜੈਕਸ਼ਨ ਦੀ ਸੂਈ ਦਾ ਪ੍ਰਯੋਗ ਨਾ ਕੀਤਾ ਜਾਵੇ। ਲੰਮਾ ਸਮਾਂ ਬਿਮਾਰ ਰਹਿਣਾ, ਦਸਤ ਲੱਗਣਾ, ਭਾਰ ਘਟਣਾ, ਬੁਖਾਰ ਰਹਿਣਾ, ਖੰਘ, ਸਰੀਰ ਤੇ ਫੋੜੇ ਫਿੰਸੀਆਂ, ਮੂੰਹ 'ਚ ਛਾਲੇ, ਤਰੇਲੀਆਂ, ਗਰਦਨ ਜਾਂ ਬਾਂਹ ਵਿੱਚ ਗਿਲਟੀਆਂ ਸਭ ਏਡਸ ਦੇ ਲੱਛਣ ਹਨ ਤੇ ਇਹਦੇ ਵਿੱਚ ਸੂਤਰਧਾਰ ਸਾਨੂੰ ਜਾਗਰੂਕ ਕਰਦੇ ਹਨ ਕਿ ਸਾਨੂੰ ਇਹਨਾਂ ਲੱਛਣਾਂ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ। ਇਹ ਬਿਮਾਰੀ ਏਡਸ ਪੀੜਤ ਇਨਸਾਨ ਨਾਲ ਬਿਨਾਂ ਸਾਵਧਾਨੀ ਵਰਤੇ ਸਰੀਰਕ ਸੰਬੰਧ ਬਣਾਉਣ ਨਾਲ ਵੀ ਹੋ ਸਕਦੀ ਹੈ। ਏਡਸ ਪੀੜਤ ਗਰਭਵਤੀਆਂ ਤੋਂ ਉਸਦੇ ਬੱਚੇ ਨੂੰ ਵੀ ਹੋ ਸਕਦੀ ਹੈ ਤੇ ਟੈਸਟ ਕਰਾਉਣ ਨਾਲ ਜਿਹੜਾ ਹੈ ਉਹ ਇਸ ਦਾ ਹੱਲ ਹੈ। ਏਡਸ ਪੀੜਤ ਨਾਲ ਹਮਦਰਦੀ ਕਰਨੀ ਚਾਹੀਦੀ ਹੈ। ਟੈਸਟ ਕਰਾਉਣ ਦਾ ਮਤਲਬ ਹੈ ਕਿ ਉਹ ਤੋਂ ਪਤਾ ਲੱਗ ਜਾਂਦਾ, ਫਿਰ ਬੰਦਾ ਥੋੜ੍ਹਾ ਜਿਹਾ ਹੋਰ ਆਪਣੇ ਪ੍ਰਤੀ ਅਵੇਅਰ ਹੋ ਜਾਂਦਾ ਹੈ। ਆਪਣੇ ਜੀਵਨ ਸਾਥੀ ਪ੍ਰਤੀ ਜ਼ਿੰਮੇਵਾਰ ਰਹਿਣਾ ਤੇ ਸਰੀਰਕ ਸੰਬੰਧ ਬਣਾਉਣ ਲਈ ਵੇਲੇ ਵੀ ਆਪਣੇ ਜੀਵਨ ਸਾਥੀ ਪ੍ਰਤੀ ਵਫਾਦਾਰੀ ਰੱਖਣਾ। ਤੇ ਫਿਰ ਸਾਰੇ ਸੂਤਰਧਾਰ ਇਕੱਠੇ ਕਹਿੰਦੇ ਹਨ, ਸਾਡੀਆਂ ਸੱਧਰਾਂ ਉਦੋਂ ਹੋਣਗੀਆਂ ਸਾਕਾਰ, ਏਡਸ ਪ੍ਰਤੀ ਜਾਗਰੂਕ ਹੋਵੇਗਾ ਜਦ ਹਰ ਪਰਿਵਾਰ। ਇਹ ਨਾਟਕ ਜੋ ਹੈ ਉਹ ਦੋਸ਼ੀ ਦੇ ਰਾਹੀਂ ਬੇਦੋਸ਼ੀਆਂ ਦੀ ਮੌਤ ਦਾ ਦੁਖਾਂਤ ਚਿੱਤਰਦਾ ਹੈ। ਦਰਸ਼ਕਾਂ ਨੂੰ ਸਿੱਖਿਅਤ ਕਰਦਾ ਹੈ ਕਿ ਏਡਸ ਦੀ ਭਿਆਨਕਤਾ, ਲੱਛਣ ਅਤੇ ਬਚਾਓ ਬਾਰੇ ਵੀ ਜਾਣਕਾਰੀ ਦਿੰਦਾ ਹੈ। ਇਸ ਪ੍ਰਕਾਰ ਇਸ ਇਕਾਂਗੀ ਦੇ ਵਿੱਚ ਚਾਹੇ ਪ੍ਰਚਾਰ ਕੀਤਾ ਗਿਆ ਹੈ ਕਿ ਏਡਸ ਤੋਂ ਕਿਵੇਂ ਬਚਣਾ ਹੈ, ਪਰ ਲੇਖਕ ਨੇ ਬੜੇ ਨਾਟਕੀ ਢੰਗ ਨਾਲ, ਬੜੇ ਦਿਲਚਸਪ ਢੰਗ ਨਾਲ, ਨਾਟਕੀ ਮੌਕੇ ਪੈਦਾ ਕਰਕੇ, ਪਾਤਰ ਉਸਾਰੀ ਕਰਕੇ ਤੇ ਛੋਟੀ ਜਿਹੀ ਇੱਕ ਕਹਾਣੀ ਬਣਾ ਕੇ ਆਪਸੀ ਮਿਲਵਰਤਨ ਦੀ ਉਸ ਰਾਹੀਂ ਸਾਨੂੰ ਦੱਸਿਆ ਹੈ ਕਿ ਏਡਸ ਦੀ ਬਿਮਾਰੀ ਉੱਪਰ ਕਿਵੇਂ ਕਾਬੂ ਪਾਇਆ ਜਾਵੇ। ਤਾਂ ਇਹ ਇੱਕ ਸਧਾਰਨ ਵਿਸ਼ੇ ਉੱਪਰ ਗੰਭੀਰ ਚਰਚਾ ਕੀਤੀ ਗਈ ਹੈ, ਜਿਸ ਜੋ ਸਾਨੂੰ Aids ਦੇ ਲੱਛਣਾਂ ਪ੍ਰਤੀ ਸੁਚੇਤ ਕਰਦੀ ਹੋਈ ਨੌਜਵਾਨ ਪੀੜ੍ਹੀ ਨੂੰ ਇਸ ਪ੍ਰਤੀ ਜਾਗਰੂਕ ਕਰਦੀ ਹੈ। ਤੇ ਹਰਫ ਪੰਜਾਬੀ ਨਾਲ ਜੁੜੇ ਰਹਿਣ ਵਾਸਤੇ ਸਾਰੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।